ਹੈਲੋ ਸਟੂਡੈਂਟਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਫੋਰਥ ਲਰਨਿੰਗ ਥਿਊਰੀ ਡਿਸਕਸ ਕਰਨ ਜਾ ਰਹੇ ਹਾਂ। ਬੀਐਫ ਸਕਿਨਰ ਦੁਆਰਾ ਦਿੱਤੀ ਗਈ ਸੀ ਆਪਰੈਂਟ ਕੰਡੀਸ਼ਨਿੰਗ ਥਿਊਰੀ। ਕੀ ਨਾਮ ਹੈ ਥਿਊਰੀ ਦਾ? ਆਪਰੈਂਟ ਕੰਡੀਸ਼ਨਿੰਗ ਥਿਊਰੀ, ਜਿਹੜੀ ਕਿ ਬੀਐਫ ਸਕਿਨਰ ਦੁਆਰਾ ਦਿੱਤੀ ਗਈ ਸੀ ਉੱਨੀ ਸੌ ਅਠੱਤੀ ਦੇ ਵਿੱਚ। ਬੀਐਫ ਸਕਿਨਰ ਨੇ ਥਿਊਰੀ ਦਿੱਤੀ ਸੀ ਉੱਨੀ ਸੌ ਅਠੱਤੀ ਦੇ ਵਿੱਚ। ਇਹ ਇੱਕ ਅਮਰੀਕਨ ਸਾਈਕੋਲੋਜਿਸਟ ਨੇ, ਠੀਕ ਹੈ? ਇਹ ਇੱਕ ਅਮਰੀਕਨ ਸਾਈਕੋਲੋਜਿਸਟ ਨੇ। ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀ ਰੈਟਸ ਤੇ ਪਿਜਨਸ ਤੇ। ਰੈਟ ਤੇ ਕੀਤਾ ਸੀ ਉੱਨੀ ਸੌ ਤੀਹ ਦੇ ਵਿੱਚ, ਪਿਜਨਸ ਤੇ ਕੀਤਾ ਸੀ ਉੱਨੀ ਸੌ ਤਰਤਾਲੀ ਦੇ ਵਿੱਚ, ਠੀਕ ਹੈ? ਇਸ ਥਿਊਰੀ ਦਾ ਅਦਰ ਨੇਮ ਹੈਗਾ instrumental conditioning. Operant conditioning theory ਨੂੰ ਇਨਸਟਰੂਮੈਂਟਲ ਕੰਡੀਸ਼ਨਿੰਗ ਥਿਊਰੀ ਵੀ ਕਿਹਾ ਜਾਂਦਾ, ਠੀਕ ਹੈ? ਇਹਨਾਂ ਨੇ ਆਪਣੀ ਇਸ ਥਿਊਰੀ ਵਿੱਚ ਰੀਇਨਫੋਰਸਮੈਂਟ ਤੇ ਪਨਿਸ਼ਮੈਂਟ ਸ਼ਬਦ ਦਾ ਯੂਜ਼ ਕੀਤਾ ਸੀ, ਜਿਹੜੇ ਕਿ ਵੈਰੀ ਇੰਪੋਰਟੈਂਟ ਸ਼ਬਦ ਨੇ, ਠੀਕ ਹੈ? ਇਸ ਥਿਊਰੀ ਵਿੱਚ ਇੱਕ ਵੈਰੀ ਇੰਪੋਰਟੈਂਟ ਪੁਆਇੰਟ ਮੰਨਿਆ ਜਾਂਦਾ ਹੈ ਰੀਇਨਫੋਰਸਮੈਂਟ ਐਂਡ ਪਨਿਸ਼ਮੈਂਟ। ਰੀਇਨਫੋਰਸਮੈਂਟ ਕੀ ਹੁੰਦੀ ਆ? ਠੀਕ ਹੈ, ਉਹ ਕੰਮ ਜਿਹੜਾ ਕਿ ਆਪਾਂ ਬਾਰ-ਬਾਰ ਰਿਪੀਟ ਕਰੀਏ, ਠੀਕ ਹੈ, ਉਸ ਨੂੰ ਕੀ ਕਿਹਾ ਜਾਂਦਾ? ਰੀਇਨਫੋਰਸਮੈਂਟ। ਯਾਨੀ ਕਿ ਐਗਜ਼ਾਮਪਲ ਵਜੋਂ ਜਿਵੇਂ ਇੱਕ ਬੱਚਾ ਸਕੂਲ ਵਿੱਚ ਕੋਈ ਵਧੀਆ ਕੰਮ ਕਰਦਾ, ਤਾਂ ਉਸ ਨੂੰ ਕੀ ਹੈ, ਰਿਵਾਰਡ ਦਿੱਤਾ ਜਾਂਦਾ, ਕੋਈ ਵੀ ਇਨਾਮ ਦਿੱਤਾ ਜਾਂਦਾ, ਤਾਂ ਉਸ ਬਿਹੇਵੀਅਰ ਨੂੰ ਕੀ ਉਹ ਰਿਪੀਟ ਕਰੂਗਾ, ਠੀਕ ਹੈ? ਉਸ ਨੂੰ ਰਿਵਾਰਡ ਦਿੱਤਾ ਗਿਆ ਤਾਂ ਉਹ ਉਸ ਰਿਵਾਰਡ ਨੂੰ ਲੈਣ ਲਈ ਉਸ ਆਪਣੇ ਬਿਹੇਵੀਅਰ ਨੂੰ ਕੀ ਹੈ, ਰਿਪੀਟ ਕਰੂਗਾ, ਠੀਕ ਹੈ? ਇੱਕ ਰਿਪੀਟਡ ਬਿਹੇਵੀਅਰ ਇਸ ਦੇ ਵਿੱਚ ਹੁੰਦਾ, ਇਸ ਨੂੰ ਕੀ ਕਿਹਾ ਜਾਂਦਾ? ਰੀਇਨਫੋਰਸਮੈਂਟ, ਠੀਕ ਹੈ? ਐਂਡ ਦੂਸਰੇ ਪਾਸੇ ਪਨਿਸ਼ਮੈਂਟ। ਪਨਿਸ਼ਮੈਂਟ ਕੀ ਹੁੰਦੀ ਆ? ਜਦੋਂ ਆਪਾਂ ਨੂੰ ਕਿਸੇ ਵੀ ਕੰਮ ਕੀਤੇ ਉੱਪਰ ਸਜ਼ਾ ਦਿੱਤੀ ਜਾਵੇ, ਠੀਕ ਹੈ, ਤਾਂ ਉਸ ਬਿਹੇਵੀਅਰ ਨੂੰ ਕੀ ਹੈ, ਬੱਚਾ ਅਨਰਿਪੀਟਡ ਕਰਦਾ, ਕਿ ਉਸ ਬਿਹੇਵੀਅਰ ਨੂੰ ਦੁਬਾਰਾ ਨਹੀਂ ਦੁਹਰਾਉਂਦਾ, ਤਾਂ ਕਿ ਉਸ ਨੂੰ ਦੁਬਾਰਾ ਨਾ ਸਜ਼ਾ ਮਿਲੇ। ਉਹ ਉਸ ਸਜ਼ਾ ਤੋਂ ਡਰਦਾ ਹੈ, ਇਸ ਲਈ ਕਿ ਉਸ ਨੂੰ ਦੁਬਾਰਾ ਰਿਪੀਟ ਨਹੀਂ ਕਰਦਾ, ਤਾਂ ਉਸ ਨੂੰ ਕੀ ਕਿਹਾ ਜਾਂਦਾ? ਪਨਿਸ਼ਮੈਂਟ, ਠੀਕ ਹੈ? ਇਹ ਦੋ ਵਰਡ ਨੇ ਜਿਹੜੇ ਬਹੁਤ ਹੀ ਇੰਪੋਰਟੈਂਟ ਵਰਡ ਨੇ ਇਸ ਥਿਊਰੀ ਦੇ ਵਿੱਚ, ਰੀਇਨਫੋਰਸਮੈਂਟ ਐਂਡ ਪਨਿਸ਼ਮੈਂਟ। ਜਿੱਥੇ ਕਿ ਬਿਹੇਵੀਅਰ ਨੂੰ ਬਾਰ-ਬਾਰ ਰਿਪੀਟ ਕੀਤਾ ਜਾਵੇ, ਉਹ ਹੁੰਦੀ ਹੈ ਰੀਇਨਫੋਰਸਮੈਂਟ, ਐਂਡ ਜਿੱਥੇ ਬਿਹੇਵੀਅਰ ਨੂੰ ਉਸੇ ਟਾਈਮ ਹੀ ਰੋਕ ਦਿੱਤਾ ਜਾਵੇ ਐਂਡ ਉਸ ਬਿਹੇਵੀਅਰ ਨੂੰ ਦੁਬਾਰਾ ਰਿਪੀਟ ਨਾ ਕੀਤਾ ਜਾਵੇ, ਉੱਥੇ ਹੁੰਦੀ ਹੈ ਪਨਿਸ਼ਮੈਂਟ, ਠੀਕ ਹੈ? ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਰੈਂਟ ਕੰਡੀਸ਼ਨਿੰਗ ਤੇ ਕਲਾਸੀਕਲ ਕੰਡੀਸ਼ਨਿੰਗ ਵਿੱਚ ਡਿਫਰੈਂਸ, ਠੀਕ ਹੈ? ਕਲਾਸੀਕਲ ਕੰਡੀਸ਼ਨਿੰਗ ਦੀ ਆਪਾਂ ਗੱਲ ਪਿਛਲੀ ਥਿਊਰੀ ਵਿੱਚ ਕਰ ਚੁੱਕੇ ਹਾਂ। ਕਲਾਸੀਕਲ ਕੰਡੀਸ਼ਨਿੰਗ ਕੀ ਹੁੰਦੀ ਆ? ਜਿਹਦੇ ਵਿੱਚ ਆਟੋਮੈਟਿਕਲ ਐਂਡ ਇਨਵੋਲੰਟਰੀ ਬਿਹੇਵੀਅਰ ਹੁੰਦਾ, ਠੀਕ ਹੈ? ਜਿਵੇਂ ਆਪਾਂ ਪਿਛਲੀ ਥਿਊਰੀ ਵਿੱਚ ਡਿਸਕਸ ਕੀਤਾ ਸੀ, ਜਦੋਂ ਕਿ ਇੱਕ ਡੌਗ ਨੂੰ ਇੱਕ ਪਿੰਜਰੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਜਦੋਂ ਉਸਦੇ ਅੱਗੇ ਭੋਜਨ ਸਰਵ ਕੀਤਾ ਜਾਂਦਾ ਸੀ ਤਾਂ ਉਸਦੇ ਮੂੰਹ ਵਿੱਚ ਸਲਾਈਵਾ ਆਉਣਾ ਆਟੋਮੈਟਿਕ ਸੀ, ਠੀਕ ਹੈ? ਉਹ ਆਟੋਮੈਟਿਕਲੀ ਉਸਦੇ ਮੂੰਹ ਵਿੱਚ ਕੀ ਹੈ, ਸਲਾਈਵਾ ਆਉਣਾ ਸ਼ੁਰੂ ਹੋ ਜਾਂਦਾ ਸੀ। ਉਹ ਕੀ ਸੀ?
ਕਲਾਸੀਕਲ ਕੰਡੀਸ਼ਨਿੰਗ, ਠੀਕ ਹੈ। ਐਂਡ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਰੈਂਟ ਕੰਡੀਸ਼ਨਿੰਗ ਦੀ। ਆਪਰੈਂਟ ਕੰਡੀਸ਼ਨਿੰਗ 'ਚ ਕੀ ਹੁੰਦਾ? ਵਲੰਟਰੀ ਬਿਹੇਵੀਅਰ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਕਸਪੈਰੀਮੈਂਟ ਦੀ। ਐਕਸਪੈਰੀਮੈਂਟ ਦੀ ਗੱਲ ਕਰਦੇ ਹਾਂ ਤਾਂ ਐਕਸਪੈਰੀਮੈਂਟ ਵਿੱਚ ਸਭ ਤੋਂ ਪਹਿਲਾਂ ਉਸਨੇ ਰੈਟ ਤੇ ਐਕਸਪੈਰੀਮੈਂਟ ਕੀਤਾ ਸੀ ਜਿਹੜਾ, ਉਸ ਬਾਰੇ ਡਿਸਕਸ ਕਰਦੇ ਹਾਂ ਆਪਾਂ, ਠੀਕ ਹੈ। ਬੇਸਡ ਔਨ ਕਾਹਤੇ ਆ? ਥੌਰਨਡਾਈਕ ਦੇ। ਸਕਿਨਰ ਕਿਸ ਤੋਂ ਪ੍ਰਭਾਵਿਤ ਹੋਏ ਸੀ? ਥੌਰਨਡਾਈਕ ਤੋਂ। ਜਿਵੇਂ ਕਿ ਥੌਰਨਡਾਈਕ ਨੇ ਆਪਣੀ ਥਿਊਰੀ ਵਿੱਚ ਇੱਕ ਪਿੰਜਰਾ ਲਿਆ ਸੀ, ਠੀਕ ਹੈ, ਤਾਂ ਉਸੇ ਤਰ੍ਹਾਂ ਸਕਿਨਰ ਨੇ ਇੱਕ ਬਾਕਸ ਲਿਆ ਸੀ, ਜਿਸ ਨੂੰ ਕੀ ਕਿਹਾ ਜਾਂਦਾ? ਸਕਿਨਰ ਬਾਕਸ ਕਿਹਾ ਜਾਂਦਾ, ਠੀਕ ਹੈ। ਉਸ ਬਾਕਸ ਨੂੰ ਕੀ ਕਿਹਾ ਜਾਂਦਾ? ਸਕਿਨਰ ਬਾਕਸ ਕਿਹਾ ਜਾਂਦਾ। ਸਕਿਨਰ ਬਾਕਸ ਦੇ ਵਿੱਚ ਇੱਕ ਚੂਹੇ ਨੂੰ, ਰੈਟ ਨੂੰ ਕੀ ਉਹਨਾਂ ਨੇ ਬੰਦ ਕਰ ਦਿੱਤਾ ਸੀ। ਉਸ ਦੇ ਵਿੱਚ ਇੱਕ ਲੀਵਰ ਲਗਾਇਆ ਸੀ, ਜਿਸ ਨੂੰ ਦਬਾਉਣ ਤੇ ਭੋਜਨ ਦਾ ਟੁਕੜਾ ਜਿਹੜਾ ਰੈਟ ਅੱਗੇ ਪੇਸ਼ ਕੀਤਾ ਜਾਂਦਾ ਸੀ, ਠੀਕ ਹੈ। ਐਕਸਪੈਰੀਮੈਂਟ ਦੇ ਬਿਲਕੁਲ ਸਟਾਰਟਿੰਗ ਵਿੱਚ ਕੀ ਹੋਇਆ? ਚੂਹੇ ਤੋਂ ਉਸ ਅਣਜਾਣੇ ਵਿੱਚ ਉਸ ਲੀਵਰ ਦੇ ਉੱਪਰ ਕੀ ਹੈ, ਟੱਚ ਹੋ ਗਿਆ, ਠੀਕ ਹੈ। ਉਸ ਲੀਵਰ ਨੂੰ ਦਬਾਇਆ ਗਿਆ, ਜਿਸ ਨਾਲ ਉਸ ਦੇ ਅੱਗੇ ਭੋਜਨ ਦਾ ਟੁਕੜਾ ਪੇਸ਼ ਕੀਤਾ ਗਿਆ, ਠੀਕ ਹੈ। ਉਸਨੇ ਭੋਜਨ ਦਾ ਟੁਕੜਾ ਖਾ ਕੇ ਆਪਣੀ ਭੁੱਖ ਮਿਟਾ ਲਈ। ਜਦੋਂ ਇਸ ਐਕਸਪੈਰੀਮੈਂਟ ਨੂੰ ਬਾਰ-ਬਾਰ ਰਿਪੀਟ ਕੀਤਾ ਗਿਆ ਤਾਂ ਚੂਹੇ ਦੁਆਰਾ ਅਣਜਾਣੇ ਵਿੱਚ ਹੀ ਉਸ ਲੀਵਰ ਨੂੰ ਦਬਾਇਆ ਗਿਆ ਤੇ ਉਸ ਅੱਗੇ ਕੀ ਹੈ, ਭੋਜਨ ਦਾ ਟੁਕੜਾ ਪੇਸ਼ ਕਰ ਦਿੱਤਾ ਗਿਆ। ਹੌਲੀ-ਹੌਲੀ ਇਸ ਐਕਸਪੈਰੀਮੈਂਟ ਨੂੰ ਬਾਰ-ਬਾਰ ਰਿਪੀਟ ਕਰਨ ਤੇ ਉਸ ਚੂਹੇ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਜਗ੍ਹਾ ਤੇ ਲੀਵਰ ਹੈ ਤੇ ਇਸ ਲੀਵਰ ਨੂੰ ਦਬਾਉਣ ਤੇ ਮੈਨੂੰ ਕੀ ਹੈ, ਭੋਜਨ ਦਾ ਟੁਕੜਾ ਦਿੱਤਾ ਜਾਂਦਾ, ਠੀਕ ਹੈ। ਰਿਜ਼ਲਟ ਕੀ ਸੀ ਇਸ ਐਕਸਪੈਰੀਮੈਂਟ ਦਾ? ਕਿ ਉਸਨੇ ਉਸ ਬਿਹੇਵੀਅਰ ਨੂੰ ਕੀ ਹੈ, ਰਿਪੀਟ ਕੀਤਾ, ਠੀਕ ਹੈ। ਰੀਇਨਫੋਰਸਮੈਂਟ, ਯਾਨੀ ਕਿ ਆਪਾਂ ਸਟਾਰਟਿੰਗ ਵਿੱਚ ਇਸ ਟਰਮ ਦੀ ਗੱਲ ਕੀਤੀ ਹੈ ਰੀਇਨਫੋਰਸਮੈਂਟ ਦੀ, ਠੀਕ ਹੈ। ਉਸਨੇ ਉਸ ਬਿਹੇਵੀਅਰ ਨੂੰ ਕਿਉਂ ਰਿਪੀਟ ਕੀਤਾ? ਕਿਉਂਕਿ ਉਸਨੂੰ ਰਿਵਾਰਡ ਦਿੱਤਾ ਜਾ ਰਿਹਾ ਸੀ। ਰਿਵਾਰਡ ਦੇ ਰੂਪ ਵਿੱਚ ਕੀ ਹੈ, ਇੱਕ ਭੋਜਨ ਦਾ ਟੁਕੜਾ ਉਸਨੂੰ ਮਿਲ ਰਿਹਾ ਸੀ, ਇਸ ਲਈ ਉਸਨੇ ਆਪਣਾ ਜਿਹੜਾ ਉਹ ਬਿਹੇਵੀਅਰ ਸੀ ਉਹ ਰਿਪੀਟ ਕੀਤਾ। ਬਾਰ-ਬਾਰ ਉਸ ਲੀਵਰ ਨੂੰ ਦਬਾਇਆ ਗਿਆ ਰੈਟ ਦੁਆਰਾ, ਠੀਕ ਹੈ। ਉਹ ਕੀ ਸੀਗਾ? ਰੀਇਨਫੋਰਸਮੈਂਟ ਸੀਗਾ, ਯਾਨੀ ਕਿ ਉਸਨੂੰ ਉਸਦੇ ਜ਼ਰੀਏ ਰਿਵਾਰਡ ਦਿੱਤਾ ਜਾ ਰਿਹਾ ਸੀ, ਤਾਂ ਹੀ ਉਸਨੇ ਕੀ ਆ, ਉਸ ਲੀਵਰ ਨੂੰ ਬਾਰ-ਬਾਰ ਦਬਾਇਆ ਤਾਂ ਕਿ ਉਸਨੂੰ ਭੋਜਨ ਦਾ ਟੁਕੜਾ ਮਿਲ ਸਕੇ, ਠੀਕ ਹੈ। ਇਸ ਤੋਂ ਕੀ ਸਿੱਧ ਹੁੰਦਾ ਕਿ ਜਿਹੜੀ ਚੀਜ਼ ਦਾ ਆਪਾਂ ਨੂੰ ਰਿਵਾਰਡ ਦਿੱਤਾ ਜਾਂਦਾ ਜਾਂ ਫਿਰ ਕਿਸੇ ਚੀਜ਼ ਲਈ ਆਪਾਂ ਨੂੰ ਕੋਈ ਵਧੀਆ ਚੀਜ਼ ਦਿੱਤੀ ਜਾਵੇ ਤਾਂ ਆਪਾਂ ਕੀ ਆ, ਉਸ ਬਿਹੇਵੀਅਰ ਨੂੰ ਬਾਰ-ਬਾਰ ਰਿਪੀਟ ਕਰਦੇ ਹਾਂ ਉਸ ਰਿਵਾਰਡ ਨੂੰ ਪਾਉਣ ਲਈ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿਜਨ ਐਕਸਪੈਰੀਮੈਂਟ ਦੀ, ਠੀਕ ਹੈ। ਸਕਿਨਰ ਨੇ ਜਿਹੜਾ ਪਿਜਨ ਐਕਸਪੈਰੀਮੈਂਟ ਕੀਤਾ ਸੀ ਉਸ ਦੀ ਗੱਲ ਕਰਦੇ ਹਾਂ ਆਪਾਂ। ਇੱਕ ਪਿਜਨ ਨੂੰ, ਇੱਕ ਕਬੂਤਰ ਨੂੰ ਸਕਿਨਰ ਬਾਕਸ ਦੇ ਵਿੱਚ ਰੱਖਿਆ ਗਿਆ, ਠੀਕ ਹੈ। ਉਸ ਬਾਕਸ ਦੇ ਵਿੱਚ ਇੱਕ ਡਿਸਕ ਲਗਾਈ ਗਈ ਐਂਡ ਇੱਕ ਫੂਡ ਡਿਸਪੈਂਸਰ ਲਗਾਇਆ ਗਿਆ। ਇੱਕ ਡਿਸਕ ਲਗਾਈ ਗਈ ਐਂਡ ਇੱਕ ਫੂਡ ਡਿਸਪੈਂਸਰ ਲਗਾਇਆ ਗਿਆ, ਠੀਕ ਹੈ। ਕਬੂਤਰ ਨੂੰ ਉਸ ਸਕਿਨਰ ਬਾਕਸ ਦੇ ਵਿੱਚ ਬੰਦ ਕਰ ਦਿੱਤਾ ਗਿਆ। ਬਾਰ-ਬਾਰ ਕਬੂਤਰ ਇੱਧਰ ਉੱਧਰ ਉੱਡਦਾ ਰਿਹਾ। ਇੱਧਰ ਉੱਧਰ ਉੱਡਣ ਦੇ ਦੌਰਾਨ ਅਣਜਾਣੇ ਵਿੱਚ ਕੀ ਆ, ਉਸਦੀ ਚੁੰਝ ਨੇ ਉਸ ਡਿਸਕ ਨੂੰ ਕੀ ਆ, ਛੂਹ ਲਿਆ ਅਣਜਾਣੇ ਵਿੱਚ, ਠੀਕ ਹੈ। ਉਸਨੂੰ ਨਹੀਂ ਪਤਾ ਸੀ ਕਿ ਇਸ ਡਿਸਕ ਨੂੰ ਛੂਹਣ ਨਾਲ ਕੀ ਆ, ਉਸਨੂੰ ਇੱਕ ਫੂਡ ਪੇਸ਼ ਕੀਤਾ ਜਾਊ ਉਸਦੇ ਅੱਗੇ, ਠੀਕ ਹੈ। ਉਸਨੇ ਅਣਜਾਣੇ ਵਿੱਚ ਉਸ ਡਿਸਕ ਨੂੰ ਕੀ ਹੈ, ਆਪਣੀ ਚੁੰਝ ਨਾਲ ਛੂਹ ਲਿਆ ਤਾਂ ਉਸਦੇ ਅੱਗੇ ਫੂਡ ਆ ਜਿਹੜਾ ਉਹ ਪੇਸ਼ ਕੀਤਾ ਗਿਆ, ਠੀਕ ਹੈ। ਬਾਰ-ਬਾਰ ਇਸੇ ਐਕਸਪੈਰੀਮੈਂਟ ਨੂੰ ਰਿਪੀਟ ਕਰਨ ਤੇ ਕਬੂਤਰ ਨੂੰ ਉਸ ਡਿਸਕ ਬਾਰੇ ਪਤਾ ਚੱਲ ਚੁੱਕਿਆ ਸੀ ਕਿ ਚੁੰਝ ਨਾਲ ਛੂਹਣ ਤੇ ਕੀ ਹੈ, ਮੈਨੂੰ ਭੋਜਨ ਪੇਸ਼ ਕੀਤਾ ਜਾਂਦਾ, ਠੀਕ ਹੈ। ਤਾਂ ਉਹ ਕੀ ਹੈ, ਇੱਕੋ ਦਮ ਉਸ ਡਿਸਕ ਨੂੰ ਛੂ ਕੇ ਆਪਣਾ ਭੋਜਨ ਪ੍ਰਾਪਤ ਕਰ ਲੈਂਦਾ। ਜਦੋਂ ਵੀ ਉਸਨੂੰ ਉਸ ਬਾਕਸ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਤਾਂ ਵਿਦਇਨ ਵਨ ਸੈਕਿੰਡ ਦੇ ਵਿੱਚ ਹੀ ਉਸ ਡਿਸਕ ਨੂੰ ਛੂ ਕੇ ਆਪਣਾ ਭੋਜਨ ਜਿਹੜਾ ਪ੍ਰਾਪਤ ਕਰ ਲੈਂਦਾ ਸੀ, ਠੀਕ ਹੈ। ਤਾਂ ਇਸ ਦਾ ਰਿਜ਼ਲਟ ਕੀ ਨਿਕਲਿਆ ਕਿ ਰਿਵਾਰਡ ਮਿਲਣ ਤੇ ਰਿਪੀਟ ਬਿਹੇਵੀਅਰ ਹੁੰਦਾ, ਠੀਕ ਹੈ। ਜਦੋਂ ਆਪਾਂ ਨੂੰ ਕੋਈ ਵੀ ਰਿਵਾਰਡ ਦਿੱਤਾ ਜਾਂਦਾ, ਤਾਂ ਉੱਥੇ ਕੀ ਆਪਣਾ ਉਹ ਬਿਹੇਵੀਅਰ ਬਾਰ-ਬਾਰ ਰਿਪੀਟ ਕਰਦੇ ਹਾਂ ਆਪਾਂ, ਠੀਕ ਹੈ, ਰੀਇਨਫੋਰਸਮੈਂਟ ਯਾਨੀ ਕਿ। ਇਹ ਸੀਗੀ ਤੁਹਾਡੀ ਸਕਿਨਰ ਦੀ ਥਿਊਰੀ ਆਪਰੈਂਟ ਕੰਡੀਸ਼ਨਿੰਗ। ਜਿਹੜਾ ਉਹ ਰਿਪੀਟ ਬਿਹੇਵੀਅਰ ਹੁੰਦਾ, ਬਾਰ-ਬਾਰ ਜਿਹੜਾ ਆਪਾਂ ਰਿਪੀਟ ਬਿਹੇਵੀਅਰ ਕਰਦੇ ਹਾਂ, ਉਹ ਕੀ ਹੁੰਦਾ? ਆਪਰੈਂਟ ਕੰਡੀਸ਼ਨਿੰਗ, ਠੀਕ ਹੈ। ਇਹ ਸੀਗੀ ਤੁਹਾਡੀ ਬੀ ਐਫ ਸਕਿਨਰ ਦੀ ਥਿਊਰੀ, ਆਪਰੈਂਟ ਕੰਡੀਸ਼ਨਿੰਗ ਥਿਊਰੀ। ਉਸ ਤੋਂ ਬਾਅਦ ਆਪਾਂ ਕੁਝ ਕੁ ਕੁਐਸਚਨ ਆ ਜਿਹੜੇ ਇਸ ਦੇ ਨਾਲ ਰਿਲੇਟਡ, ਉਹ ਕਰਦੇ ਹਾਂ, ਠੀਕ ਹੈ, ਜਿਹੜੇ ਕਿ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ, ਠੀਕ ਹੈ। ਇਸ ਥਿਊਰੀ ਦੇ ਵਿੱਚ ਕਿਹੜੇ-ਕਿਹੜੇ ਤੁਹਾਨੂੰ ਕੁਐਸਚਨ ਆਉਂਦੇ ਨੇ, ਉਹ ਆਪਾਂ ਡਿਸਕਸ ਕਰਦੇ ਹਾਂ। ਫਸਟ ਕੁਐਸਚਨ ਹੈਗਾ, ਆਪਰੈਂਟ ਕੰਡੀਸ਼ਨਿੰਗ ਥਿਊਰੀ ਕਿਸ ਨੇ ਦਿੱਤੀ ਸੀ? ਠੀਕ ਹੈ, ਆਪਸ਼ਨਾਂ ਹੈਗੀਆਂ ਨੇ ਵਾਟਸਨ ਨੇ, ਪੈਵਲੋਵ ਨੇ, ਥਰਡ ਆਪਸ਼ਨ ਹੈਗੀ ਹੈ ਸਕਿਨਰ ਨੇ, ਫੋਰਥ ਹੈਗੀ ਆ ਬੰਡੂਰਾ ਨੇ। ਤਾਂ ਇਸ ਦਾ ਰਾਈਟ ਆਨਸਰ ਹੈਗਾ, ਹੁਣੇ ਤੁਸੀਂ ਥਿਊਰੀ ਪੜ੍ਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਬੀ ਐਫ ਸਕਿਨਰ ਨੇ, ਠੀਕ ਹੈ। ਆਪਰੈਂਟ ਕੰਡੀਸ਼ਨਿੰਗ ਥਿਊਰੀ ਕਿਸ ਨੇ ਦਿੱਤੀ ਸੀ? ਬੀ ਐਫ ਸਕਿਨਰ ਨੇ, ਠੀਕ ਹੈ। ਸੈਕਿੰਡ ਕੁਐਸਚਨ ਹੈਗਾ ਆਪਣਾ, ਆਪਰੈਂਟ ਕੰਡੀਸ਼ਨਿੰਗ ਦਾ ਕੇਂਦਰੀ ਅਸੂਲ ਕੀ ਹੈ? ਆਪਸ਼ਨਾਂ ਹੈਗੀਆਂ ਨੇ ਪ੍ਰਤੀਕਿਰਿਆ ਤੋਂ ਪਹਿਲਾਂ ਉਤੇਜਨਾ, ਅਵਚੇਤਨ ਮਨ, ਵਿਵਹਾਰ ਦੇ ਨਤੀਜੇ ਐਂਡ ਫੋਰਥ ਆਪਸ਼ਨ ਹੈਗੀ ਆ ਵਿਰਾਸਤ। ਇਸ ਦਾ ਰਾਈਟ ਆਨਸਰ ਹੈਗਾ ਗਾ ਵਿਵਹਾਰ ਦੇ ਨਤੀਜੇ, ਠੀਕ ਹੈ। ਬਿਹੇਵੀਅਰ ਦਾ ਰਿਜ਼ਲਟ ਕੀ ਹੁੰਦਾ? ਆਪਰੈਂਟ ਕੰਡੀਸ਼ਨਿੰਗ ਹੁੰਦੀ ਆ, ਠੀਕ ਹੈ। ਥਰਡ ਕੁਐਸਚਨ ਹੈਗਾ, ਸਕਿਨਰ ਦੁਆਰਾ ਰੀਇਨਫੋਰਸਮੈਂਟ ਦਾ ਕੀ ਅਰਥ ਹੈ? ਸਕਿਨਰ ਦੁਆਰਾ ਆਪਣੀ ਇਸ ਥਿਊਰੀ ਵਿੱਚ ਵਰਤਿਆ ਗਿਆ ਸ਼ਬਦ ਰੀਇਨਫੋਰਸਮੈਂਟ ਦਾ ਕੀ ਅਰਥ ਹੈ? ਠੀਕ ਹੈ, ਫਰਸਟ ਆਪਸ਼ਨ ਹੈਗੀ ਆ ਵਿਵਹਾਰ ਨੂੰ ਰੋਕਣਾ, ਸੈਕੰਡ ਆਪਸ਼ਨ ਹੈਗੀ ਆ ਵਿਵਹਾਰ ਨੂੰ ਮਜ਼ਬੂਤ ਕਰਨਾ, ਥਰਡ ਆਪਸ਼ਨ ਹੈਗੀ ਆ ਸਜ਼ਾ ਦੇਣਾ, ਫੋਰਥ ਆਪਸ਼ਨ ਹੈਗੀ ਆ ਅਣਡਿੱਠਾ ਕਰਨਾ। ਇਸ ਦਾ ਰਾਈਟ ਆਨਸਰ ਹੈਗਾ ਵਿਵਹਾਰ ਨੂੰ ਮਜ਼ਬੂਤ ਕਰਨਾ, ਯਾਨੀ ਕਿ ਆਪਣੇ ਬਿਹੇਵੀਅਰ ਨੂੰ ਕੀ ਹੈ, ਰਿਪੀਟ ਕਰਨਾ। ਰੀਇਨਫੋਰਸਮੈਂਟ ਦਾ ਕੀ ਅਰਥ ਹੈ, ਮੈਂ ਤੁਹਾਨੂੰ ਥਿਊਰੀ ਦੇ ਵਿੱਚ ਵੀ ਬਹੁਤ ਚੰਗੀ ਤਰੀਕੇ ਨਾਲ ਸਮਝਾਇਆ ਇਹ ਕੀ ਹੁੰਦਾ। ਰੀਇਨਫੋਰਸਮੈਂਟ ਦਾ ਅਰਥ ਵਿਵਹਾਰ ਨੂੰ ਮਜ਼ਬੂਤ ਕਰਨਾ, ਯਾਨੀ ਕਿ ਆਪਣੇ ਬਿਹੇਵੀਅਰ ਨੂੰ ਬਾਰ-ਬਾਰ ਰਿਪੀਟ ਕਰਨਾ, ਠੀਕ ਹੈ। ਇਸ ਤੋਂ ਬਾਅਦ ਫੋਰਥ ਕੁਐਸਚਨ ਹੈਗਾ, ਪੋਜ਼ਿਟਿਵ ਰੀਇਨਫੋਰਸਮੈਂਟ ਕੀ ਹੁੰਦੀ ਆ? ਇਸ ਦੇ ਆਪਸ਼ਨ ਹੈਗੇ ਨੇ ਸਜ਼ਾ ਦੇਣਾ, ਨਕਾਰਾਤਮਕ ਚੀਜ਼ ਨੂੰ ਹਟਾਉਣਾ, ਥਰਡ ਆਪਸ਼ਨ ਹੈਗੀ ਆ ਇਨਾਮ ਦੇਣਾ, ਫੋਰਥ ਆਪਸ਼ਨ ਹੈਗੀ ਆ ਵਿਵਹਾਰ ਨੂੰ ਖਤਮ ਕਰਨਾ, ਠੀਕ ਹੈ। ਇਸ ਦਾ ਰਾਈਟ ਆਨਸਰ ਹੈਗਾ ਇਨਾਮ ਦੇਣਾ। ਪੋਜ਼ਿਟਿਵ ਰੀਇਨਫੋਰਸਮੈਂਟ ਕੀ ਹੁੰਦੀ ਆ? ਰਿਵਾਰਡ ਦੇਣਾ, ਠੀਕ ਹੈ, ਜਿਸ ਦੇ ਨਾਲ ਕੀ ਆਪਣਾ ਬਿਹੇਵੀਅਰ ਬਾਰ-ਬਾਰ ਰਿਪੀਟ ਹੁੰਦਾ, ਠੀਕ ਹੈ। ਪੋਜ਼ਿਟਿਵ ਰੀਇਨਫੋਰਸਮੈਂਟ ਹੁੰਦੀ ਹੈ ਇਨਾਮ ਦੇਣਾ। ਥਰਡ ਆਪਸ਼ਨ ਆਪਣਾ ਸਹੀ ਆਨਸਰ ਹੈ, ਇਨਾਮ ਦੇਣਾ, ਠੀਕ ਹੈ। ਸਿਕਸਥ ਕੁਐਸਚਨ ਹੈਗਾ, ਸਕਿਨਰ ਬਾਕਸ ਦਾ ਉਪਯੋਗ ਕਿਸ ਲਈ ਕੀਤਾ ਜਾਂਦਾ ਹੈ? ਫਰਸਟ ਆਪਸ਼ਨ ਹੈਗੀ ਹੈ ਯਾਦ ਸ਼ਕਤੀ ਦੀ ਜਾਂਚ ਕਰਨ ਲਈ, ਬੁੱਧੀ ਦੀ ਜਾਂਚ ਕਰਨ ਲਈ, ਥਰਡ ਹੈਗੀ ਆ ਭਾਵਨਾ ਦੀ ਜਾਂਚ ਕਰਨ ਲਈ, ਫੋਰਥ ਹੈਗੀ ਆ ਵਿਵਹਾਰ ਦਾ ਅਧਿਐਨ ਕਰਨ ਲਈ, ਠੀਕ ਹੈ।
ਇਸ ਦਾ ਰਾਈਟ ਆਨਸਰ ਹੈਗਾ ਵਿਵਹਾਰ ਦਾ ਅਧਿਐਨ ਕਰਨ ਲਈ, ਠੀਕ ਹੈ। ਸੈਵਨਥ ਕੁਐਸਚਨ ਹੈਗਾ, ਰੀਇਨਫੋਰਸਮੈਂਟ ਤੇ ਪਨਿਸ਼ਮੈਂਟ ਵਿੱਚ ਕੀ ਡਿਫਰੈਂਸ ਆ? ਫਰਸਟ ਆਪਸ਼ਨ ਹੈਗੀ ਆ ਦੋਵੇਂ ਵਿਵਹਾਰ ਨੂੰ ਵਧਾਉਂਦੇ ਹਨ। ਸੈਕੰਡ ਹੈਗੀ ਆ ਦੋਵੇਂ ਵਿਵਹਾਰ ਨੂੰ ਘਟਾਉਂਦੇ ਹਨ। ਥਰਡ ਹੈਗੀ ਆ ਰੀਇਨਫੋਰਸਮੈਂਟ ਵਿਵਹਾਰ ਨੂੰ ਵਧਾਉਂਦਾ ਹੈ ਤੇ ਪਨਿਸ਼ਮੈਂਟ ਵਿਵਹਾਰ ਨੂੰ ਘਟਾਉਂਦਾ ਹੈ। ਐਂਡ ਫੋਰਥ ਆਪਸ਼ਨ ਹੈਗੀ ਆ ਇਹਨਾਂ ਵਿੱਚੋਂ ਕੋਈ ਵੀ ਨਹੀਂ, ਠੀਕ ਹੈ। ਇਸ ਦਾ ਰਾਈਟ ਆਨਸਰ ਹੈਗਾ ਥਰਡ ਆਪਸ਼ਨ, ਕਿ ਰੀਇਨਫੋਰਸਮੈਂਟ ਕੀ ਹੈ? ਵਿਵਹਾਰ ਨੂੰ ਵਧਾਉਂਦਾ ਹੈ ਐਂਡ ਪਨਿਸ਼ਮੈਂਟ ਕੀ ਹੈ? ਵਿਵਹਾਰ ਨੂੰ ਘਟਾਉਂਦਾ ਹੈ। ਯਾਨੀ ਕਿ ਰੀਇਨਫੋਰਸਮੈਂਟ ਵਿੱਚ ਕੀ ਹੈ? ਆਪਣਾ ਬਿਹੇਵੀਅਰ ਬਾਰ-ਬਾਰ ਰਿਪੀਟ ਹੁੰਦਾ ਐਂਡ ਪਨਿਸ਼ਮੈਂਟ ਵਿੱਚ ਕੀ ਹੁੰਦਾ? ਅਨਰਿਪੀਟਡ ਬਿਹੇਵੀਅਰ ਹੁੰਦਾ। ਪਨਿਸ਼ਮੈਂਟ ਵਿੱਚ ਅਨਰਿਪੀਟਡ ਬਿਹੇਵੀਅਰ ਹੁੰਦਾ, ਠੀਕ ਹੈ। ਏਟਥ ਕੁਐਸਚਨ ਹੈਗਾ, ਓਪਰੈਂਟ ਕੰਡੀਸ਼ਨਿੰਗ ਵਿੱਚ ਮੁੱਖ ਭੂਮਿਕਾ ਕਿਸ ਦੀ ਹੈ? ਫਰਸਟ ਆਪਸ਼ਨ ਹੈਗੀ ਆ ਉਤੇਜਨਾ, ਅਵਚੇਤਨ ਮਨ, ਨਤੀਜਾ ਐਂਡ ਲਾਸਟ ਆਪਸ਼ਨ ਹੈਗੀ ਆ ਵਿਰਾਸਤ। ਇਸ ਦਾ ਰਾਈਟ ਆਨਸਰ ਹੈਗਾ ਥਰਡ ਆਪਸ਼ਨ, ਨਤੀਜਾ। ਯਾਨੀ ਕਿ ਓਪਰੈਂਟ ਕੰਡੀਸ਼ਨਿੰਗ ਵਿੱਚ ਕਿਸ ਦੀ ਮੁੱਖ ਭੂਮਿਕਾ ਹੈ? ਰਿਜ਼ਲਟ ਦੀ, ਠੀਕ ਹੈ। ਨਾਈਨਥ ਕੁਐਸਚਨ ਹੈਗਾ ਤੁਹਾਡਾ, ਸਕਿਨਰ ਅਨੁਸਾਰ ਸਿੱਖਣ ਦੀ ਸਭ ਤੋਂ ਪ੍ਰਭਾਵਸ਼ਾਲੀ ਵਿਧੀ ਕਿਹੜੀ ਹੈ? ਫਰਸਟ ਆਪਸ਼ਨ ਹੈਗੀ ਹੈ ਸਜ਼ਾ, ਸੈਕੰਡ ਹੈਗੀ ਆ ਅਣਡਿੱਠਾ ਕਰਨਾ, ਥਰਡ ਹੈਗੀ ਹੈ ਰੀਇਨਫੋਰਸਮੈਂਟ, ਫੋਰਥ ਹੈਗੀ ਹੈ ਡਾਂਟ। ਇਸ ਦਾ ਰਾਈਟ ਆਨਸਰ ਕੀ ਹੈ? ਰੀਇਨਫੋਰਸਮੈਂਟ, ਠੀਕ ਹੈ। ਸਿੱਖਣ ਦੀ ਸਭ ਤੋਂ ਪ੍ਰਭਾਵਸ਼ਾਲੀ ਵਿਧੀ ਹੈਗੀ ਹੈ ਰੀਇਨਫੋਰਸਮੈਂਟ, ਠੀਕ ਹੈ। ਲਾਸਟ ਕੁਐਸਚਨ ਹੈਗਾ ਤੁਹਾਡਾ, ਸ਼ੇਪਿੰਗ ਪ੍ਰਕਿਰਿਆ ਦਾ ਕੀ ਅਰਥ ਹੈ? ਫਰਸਟ ਆਪਸ਼ਨ ਹੈਗੀ ਆ ਸਜ਼ਾ ਦੇਣਾ, ਸੈਕੰਡ ਹੈਗੀ ਆ ਵਿਵਹਾਰ ਨੂੰ ਰੋਕਣਾ, ਥਰਡ ਹੈਗੀ ਆ ਵਿਵਹਾਰ ਨੂੰ ਵਧਾਉਣਾ, ਫੋਰਥ ਹੈਗੀ ਆ ਵਿਵਹਾਰ ਨੂੰ ਹੌਲੀ-ਹੌਲੀ ਵਿਕਸਿਤ ਕਰਨਾ, ਠੀਕ ਹੈ। ਤਾਂ ਇਸ ਦਾ ਰਾਈਟ ਆਨਸਰ ਹੈਗਾ ਵਿਵਹਾਰ ਨੂੰ ਹੌਲੀ-ਹੌਲੀ ਵਿਕਸਿਤ ਕਰਨਾ। ਇਹ ਸੀਗੇ ਇਸ ਥਿਊਰੀ ਨਾਲ ਸੰਬੰਧਿਤ ਦਸ ਕੁਐਸਚਨ, ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਇਹ, ਠੀਕ ਹੈ। ਇਦਾਂ ਦੇ ਕੁਐਸਚਨ ਹੀ ਤੁਹਾਨੂੰ ਪੇਪਰ ਵਿੱਚ ਪੁੱਛੇ ਜਾਂਦੇ ਨੇ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ ਥਿਊਰੀ ਦੇ ਨਾਲ। ਧੰਨਵਾਦ।